ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿ ਸਾਡੀ ਕਮਿਊਨਿਟੀ, ਅਸੀਂ ਸਾਰੇ ਰਲ ਮਿਲ ਕੇ ਅਗਾਂਹ ਵਧੇ ਆ। ਯਸ, ਜੇ ਉਹ ਇੱਕ ਕਦਮ ਵੱਧ ਰਹੇ ਨੇ, ਅਸੀਂ ਦਸ ਕਦਮ ਅੱਗੇ ਹੋ ਕੇ ਜਾਈਏ ਤਾਂ ਜੋ ਅਸੀਂ ਦੱਸ ਸਕੀਏ ਕਿ ਸਾਡਾ ਵਿਰਸਾ ਕਿੰਨਾ ਮਹਾਨ ਆ, ਅਸੀਂ ਕਿੱਥੋਂ ਬਿਲੋਂਗ ਕਰਦੇ ਆ।
ਬਿਲਕੁਲ। You
ready? One, two, three.
ਜਾਉ ਸ਼ਿਆਮ ਸੁੰਦਰ ਕੋ, ਬਲ ਬਲ ਜਾਉ ਸ਼ਿਆਮ ਸੁੰਦਰ ਕੋ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਦੇਖ ਰਹੇ ਹਾਂ, ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਪ੍ਰਾਊਡ ਦੀ ਗੱਲ ਹੈ ਸਿੱਖਾਂ ਵਾਸਤੇ, ਪੂਰੇ ਸਿੱਖ ਕੌਮ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ New Zealand ਦੇ ਅੰਦਰ ਗੁਰਦੁਆਰੇ ਦੇ ਅੰਦਰ ਸਿੱਖ ਜਿਹੜੇ ਬੱਚੇ ਨੇ, New Zealand ਦੇ ਇੱਕ ਸਕੂਲ ਦਾ ਟ੍ਰਿਪ ਗਿਆ ਤੇ ਉੱਥੋਂ ਦੇ ਜਿਹੜੇ ਬੱਚੇ ਨੇ ਗੁਰਦੁਆਰੇ ਦਾ ਉਹਨਾਂ ਨੇ ਵਿਜ਼ਿਟ ਕੀਤਾ। ਬੱਚਿਆਂ ਦਾ ਰਿਐਕਸ਼ਨ ਕੀ ਸੀ? ਬੱਚੇ ਵਾਹਿਗੁਰੂ ਦਾ ਨਾਮ ਲੈ ਕੇ ਗੁਰਦੁਆਰੇ ਦੇ ਅੰਦਰ ਗਏ, ਲੰਗਰ ਵੀ ਛਕਿਆ। ਇਸ ਮੁਤੱਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਇੱਧਰ ਆਪਣੇ ਮਿਕਸ ਪਕੌੜੇ ਬਣਾਏ ਨੇ ਜੀ, ਨਾਲ ਬੇਸਣ, ਬ੍ਰੈਡ ਪਕੌੜੇ ਨੇ।
ਕੇਲੇ, ਐਪਲ।
ਇਹ ਮਿਲਾ ਸਿੰਪਲ ਤਰੇ ਨੇ ਕਿਉਂਕਿ ਪਤਾ ਨਹੀਂ ਹੁੰਦਾ, ਕਈ ਬੱਚੇ ਸਪਾਈਸੀ ਖਾਂਦੇ ਆ, ਕਈ ਨਹੀਂ। ਹੱਥ 'ਚ ਕੀ ਆ? ਮੁੱਠੀ ਖੋਲੋ, ਮੁੱਠੀ ਖੋਲੋ। ਕਿੰਨਾ ਪਕੌੜੀਆਂ ਹੈ, ਜਵਾਕਾਂ ਵਾਲੇ ਕੰਮ।
ਖਾਂਦੇ ਹੋਏ ਲੱਭ ਲੈਂਦਾ।
ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿ ਸਾਡੀ ਕਮਿਊਨਿਟੀ, ਅਸੀਂ ਸਾਰੇ ਰਲ ਮਿਲ ਕੇ ਅਗਾਂਹ ਵਧੇ ਆ। ਯਸ, ਜੇ ਉਹ ਇੱਕ ਕਦਮ ਵੱਧ ਰਹੇ ਨੇ, ਅਸੀਂ ਦਸ ਕਦਮ ਅੱਗੇ ਹੋ ਕੇ ਜਾਈਏ ਤਾਂ ਜੋ ਅਸੀਂ ਦੱਸ ਸਕੀਏ ਕਿ ਸਾਡਾ ਵਿਰਸਾ ਕਿੰਨਾ ਮਹਾਨ ਆ, ਅਸੀਂ ਕਿੱਥੋਂ ਬਿਲੋਂਗ ਕਰਦੇ ਆ।
ਬਿਲਕੁਲ।
You ready? One, two, three.
ਜਾਉ ਸ਼ਿਆਮ ਸੁੰਦਰ ਕੋ, ਬਲ ਬਲ ਜਾਉ ਸ਼ਿਆਮ ਸੁੰਦਰ ਕੋ। ਦਿਨਸ ਰੈਣ ਮਨ ਮਾਹੇ ਬਸਤ ਹੈ, ਦਿਨਸ ਰੈਣ।
ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਇਸ ਟਾਈਮ ਜੀ ਗੁਰਦੁਆਰਾ ਟੋਰੰਗੇ ਦੇ ਵਿੱਚ ਖੜੇ ਆ। ਇੱਕ ਸਾਨੂੰ ਮੌਕਾ ਮਿਲਿਆ ਅੱਜ, ਅ, ਤਕਰੀਬਨ ਸੌ ਬੱਚੇ ਇੱਥੋਂ ਦੇ ਲੋਕਲ ਸਕੂਲ ਦੇ ਵਿੱਚੋਂ ਗੁਰਦੁਆਰਾ ਵਿਜ਼ਿਟ ਕਰਨ ਆ ਰਹੇ ਆ। ਸਾਰੇ ਮਤਲਬ ਇੱਥੇ ਦੀ ਲੋਕਲ ਕਮਿਊਨਿਟੀ ਦੇ ਬੱਚੇ ਨੇ। ਅ, ਉਹ ਦੇਖਣਾ ਚਾਹੁੰਦੇ ਸੀ ਕਿ ਆਪਣਾ ਕਲਚਰ, ਆਪਣਾ ਰਿਲੀਜਨ ਕਿਵੇਂ ਦਾ। ਤਾਂ ਸਕੂਲ ਵਾਲਿਆਂ ਦਾ ਬੜਾ ਵਧੀਆ ਇਨੀਸ਼ੀਏਟਿਵ ਆ ਤੇ ਜਿਹੜਾ ਆਪਣਾ ਟੋਰੰਗੇ ਦਾ ਸਕੂਲ ਆ, ਸਾਰੀ ਤਿਆਰੀ ਕਰਕੇ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਨਾਲ ਕੁਛ ਹੋਰ ਮੇਰੇ ਵੀਰ ਨੇ, ਮੈਂ ਤੁਹਾਨੂੰ ਉਹਨਾਂ ਨਾਲ ਮਿਲਾਉਣਾ ਤੇ ਫਿਰ ਆਪਾਂ ਥੋੜੀ ਡਿਟੇਲ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕੀ ਕਰ ਰਹੇ ਹਾਂ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ ਸਾਰਿਆਂ ਦੇ?
ਬਸ ਵਧੀਆ, ਠੀਕ ਠਾਕ ਜੀ।
ਸੋ ਮੇਰੇ ਨਾਲ ਹੈਗੇ ਨੇ ਜੀ ਰਣਜੀਤ ਸਿੰਘ ਜੀ, ਸਾਡੇ ਗੁਰਪ੍ਰੀਤ ਬੈਂਸ ਭਾਜੀ ਨੇ ਤੇ ਇੱਧਰ ਬਲਜਿੰਦਰ ਭਾਜੀ ਨੇ।
ਅਮ ਅੱਜ ਪ੍ਰੋਗਰਾਮ ਜੀ ਆਇਆ, ਬੱਚੇ ਆ ਰਹੇ ਜੀ ਆਪਣੇ ਕੋਲ ਅ, ਇੱਥੇ ਦੇ ਆਪਣੇ ਲੋਕਲ ਗ੍ਰੀਨ ਪਾਰਕ ਸਕੂਲ ਦੇ।
ਹਾਂਜੀ।
ਤੇ ਉਹਨਾਂ ਨੇ ਟੀਚਰਸ ਨੇ ਅਪਰੋਚ ਕੀਤੀ ਸੀਗੀ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਦੇ ਜਿਹੜੇ ਅਮ, ਪੰਜਾਬੀ ਸਕੂਲ ਹੈ, ਖਾਲਸਾ ਸਕੂਲ, ਕਲਗੀਧਰ ਖਾਲਸਾ ਸਕੂਲ ਦੇ ਨੂੰ ਕਿ ਅਸੀਂ ਆਪਣੇ ਅ, ਬੱਚੇ ਲੈ ਕੇ ਆਉਣਾ ਚਾਹੁੰਦੇ ਹਾਂ, ਜਿੱਦਾਂ ਕਿ ਉਹਨਾਂ ਦੇ ਜਿਹੜੇ ਆਪਣੇ ਸਾਡੇ ਬੱਚੇ ਵੀ ਜੋ ਸਕੂਲਾਂ 'ਚ ਪੜ੍ਹਦੇ ਆ, ਉਹ ਅ, ਉਹ ਆਪਣੇ।
ਆਪਣੇ ਮੋਰੀ ਕਲਚਰ ਨੂੰ ਪ੍ਰਮੋਟ ਕਾਫੀ ਕਰਦੇ ਆ ਤੇ ਮਰਾਈਸ ਜਾਂਦੇ ਆ ਜਾਂ ਹੋਰ ਡਿਫਰੈਂਟ ਡਿਫਰੈਂਟ ਆਪਣੇ ਕਲਚਰ ਦਿਖਾਉਂਦੇ ਨਾ।
ਜਿਹੜਾ ਇੱਥੇ ਦਾ ਲੋਕਲ ਕਲਚਰ ਆ ਮੌਰੀਆਂ ਦਾ, ਹਨਾ?
ਸੋ ਉਹ ਕਹਿੰਦੇ ਕਿ ਹੁਣ ਆਪਣੇ ਕਿਉਂਕਿ ਇੱਥੇ ਕਮਿਊਨਿਟੀ ਦੇ ਬੱਚੇ ਸਕੂਲ 'ਚ ਕਾਫੀ ਜ਼ਿਆਦਾ ਹੈ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਥੋੜ੍ਹੇ ਕਲਚਰ ਬਾਰੇ ਦੱਸੀਏ ਅਤੇ ਅਸੀਂ ਚਾਹੁੰਦੇ ਕਿ ਗੁਰਦੁਆਰਾ ਸਾਹਿਬ ਆਈਏ ਟੀਮ ਆਪਣੇ ਬੱਚੇ ਲੈ ਕੇ।
ਹਾਂ, ਬਿਲਕੁਲ,
ਸੋ ਉਹ ਸੁਣ ਕੇ ਸਾਨੂੰ ਬੜਾ ਵਧੀਆ ਲੱਗਿਆ ਕਿ ਫਿਰ ਉਹਦੇ ਵਾਸਤੇ ਅਸੀਂ ਸੋਚਿਆ ਕਿ ਕਿਉਂ ਨਾ ਵਧੀਆ ਤਰੀਕੇ ਨਾਲ ਪ੍ਰਬੰਧ ਕੀਤਾ ਜਾਵੇ ਕਿ ਜਿਹੜੇ ਬੱਚੇ ਨੇ ਆ ਰਹੇ ਆ ਤਾਂ ਅਸੀਂ ਵੀ ਪਿੱਛੇ ਨਾ ਹਟੀਏ। ਸੋ ਵਧੀਆ ਓਪਰਚੁਨਿਟੀ ਹੋਊਗੀ ਆਪਣੇ ਬੱਚਿਆਂ ਵਾਸਤੇ ਵੀ ਅਤੇ ਆਪਣੇ ਵਾਸਤੇ ਵੀ ਨਾ।
ਬਹੁਤ ਵਧੀਆ ਓਪਰਚੁਨਿਟੀ, ਇੱਕ ਵਧੀਆ ਅਵੇਅਰਨੈਸ ਜਾ ਰਹੀ ਹੈ ਮਤਲਬ ਬਾਕੀ ਸਾਰੀਆਂ ਕਮਿਊਨਿਟੀਜ਼ ਦੇ ਵਿੱਚ ਵੀ, ਤੇ ਬੱਚਿਆਂ ਨੂੰ ਪਤਾ ਲੱਗੂਗਾ ਵੀ ਇਹ ਬੱਚੇ ਮਤਲਬ ਜਿਵੇਂ ਛੋਟੀਆਂ ਛੋਟੀਆਂ ਐਗਜ਼ਾਮਪਲਾਂ ਨੇ, ਸਿਰ ਤੇ ਪਟਕਾ ਜਾਂ ਪੱਗ ਕਿਉਂ ਬੰਨੀ ਹੁੰਦੀ ਆ, ਕੀ ਰੀਜ਼ਨ ਇਹ ਗੱਲਾਂ ਪਿੱਛੇ।
ਹੂੰ
ਬਾਕੀ ਭਾਜੀ ਸਤਿ ਸ਼੍ਰੀ ਅਕਾਲ, ਤੁਸੀਂ ਵੀ ਦੋ ਸ਼ਬਦ ਸਾਂਝੇ ਕਰੋ।
ਹਾਂਜੀ, ਨਹੀਂ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਨਹੀਂ, ਮੈਂ ਕਿਹਾ ਬਹੁਤ ਵਧੀਆ ਆਪਣੇ ਸਕੂਲ ਵੱਲੋਂ ਵੀ ਅਮ, ਕਦਮ ਚੱਕਿਆ ਆ ਕਿ ਉਹਨਾਂ ਦੇ ਨਿਆਣੇ ਜਿਹੜੇ ਆ, ਉਹਨਾਂ ਨੂੰ ਵੀ ਜਿਹੜੇ ਹੋਰ ਕਲਚਰ ਬਾਰੇ ਪਤਾ ਲੱਗੇ ਅਤੇ ਕਾਫੀ ਅਰਲੀ ਏਜ ਤੋਂ ਪਤਾ ਲੱਗੇ, ਅਤੇ ਤਾਂ ਹੀ ਉਹ ਪ੍ਰਾਇਮਰੀ ਸਕੂਲ ਵਾਲੇ ਆ ਰਹੇ ਆ।
ਹਾਂਜੀ ਹਾਂਜੀ ਬਿਲਕੁਲ,
ਅਤੇ ਨਾਲ ਜਦੋਂ ਉਹਨਾਂ ਦੇ ਵੀ ਆਪਣੇ ਸਿੱਖ ਬੱਚੇ ਵੀ ਜਾਂਦੇ ਆ ਅਤੇ ਉਹ ਵੀ ਕਈ ਵਾਰੀ ਕੁਐਸਚਨ ਕਰਦੇ ਆ ਵੀ ਨਹੀਂ, ਆਪਣੇ ਵਾਲ ਕਿਉਂ ਵੱਡੇ ਰੱਖੇ ਆ, ਲੰਮੇ ਰੱਖੇ ਆ, ਜਾਂ ਵੀ ਸਿਰ 'ਤੇ ਪਟਕਾ ਬੰਨ੍ਹਿਆ ਆ।
ਹਾਂਜੀ, ਬਿਲਕੁਲ,
ਅਤੇ ਜਦੋਂ ਹੁਣ ਆਊਗੇ, ਦੇਖੂਗੇ, ਸਾਡੀ ਹਿਸਟਰੀ ਬਾਰੇ ਆਪਾਂ ਉਹਨਾਂ ਨੂੰ ਦੱਸਾਂਗੇ ਅਤੇ ਜਿਹੜੇ ਸਲਾਈਡ ਸ਼ੋਅ ਵਗੈਰਾ ਵੀ ਹੈਗੇ ਆ, ਅਤੇ ਉਹਨਾਂ ਨੂੰ ਫਿਰ ਥੋੜ੍ਹੀ ਬੈਟਰ ਅੰਡਰਸਟੈਂਡਿੰਗ ਹੋ ਜਾਊਗੀ ਵੀ ਇਹਦੇ ਮਗਰ ਰੀਜ਼ਨ ਕੀ ਆ ਅਤੇ ਕਿਉਂ ਕਰਦੇ ਆ।
ਹਾਂਜੀ, ਬਿਲਕੁਲ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਚੀਜ਼ ਹੈ ਇਹ, ਕਿਉਂਕਿ ਹੁਣ ਅਸੀਂ ਜਿਹੜੇ ਮੁਲਕਾਂ 'ਚ ਰਹਿ ਰਹੇ ਹਾਂ, ਇੱਥੇ multi culture, multi religion, multi language ਵੀ ਬਹੁਤ ਸਾਰੀਆਂ ਵੱਖਰੀ ਵੱਖਰੀਆਂ ਅਤੇ ਸਾਡੇ ਪਹਿਰਾਵੇ ਵੀ, ਅਤੇ ਜਦੋਂ ਅਸੀਂ ਇੱਕ ਦੂਜੇ 'ਚ ਮਿਕਸ ਹੁੰਦੇ ਹਾਂ, ਇਕੱਠੇ ਹੁੰਦੇ ਹਾਂ, ਅਤੇ ਉਹ ਸਾਰੇ ਬੜੇ ਕਰੇਜ਼ੀ ਹੁੰਦੇ ਆ ਅਤੇ ਪੁੱਛਣ ਦੇ ਵੀ ਆਹ ਤੂੰ ਕਿਉਂ ਕੀਤਾ, ਆਹ ਕਿਉਂ ਕੀਤਾ, ਆਹ ਤੂੰ ਇੱਦਾਂ ਕਿਉਂ ਹੈ, ਇਹਦਾ ਕੀ ਰੀਜ਼ਨ ਹੈ, ਇਹ ਕਲਚਰ ਵਾਈਜ਼ ਹੈ ਜਾਂ ਰਿਲੀਜ਼ਨ ਵਾਈਜ਼ ਹੈ।
ਹਾਂ,
ਅਤੇ ਜਦੋਂ ਉਹ ਇੱਥੇ ਆਉਣਗੇ, ਸਾਡਾ ਸਿਸਟਮ ਦੇਖਣਗੇ, ਸਾਡਾ ਰਿਲੀਜ਼ਨ, ਧਰਮ, ਗੁਰਦੁਆਰਾ ਸਾਹਿਬ ਦੇਖਣਗੇ, ਉੱਥੇ ਇੱਥੋਂ ਦੇ ਉਹ ਜੋ ਵੀ ਅਸੀਂ ਫੋਲੋ ਕਰਦੇ ਹਾਂ ਰੂਲ, ਉਹਨਾਂ ਨੂੰ ਦੇਖਣਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ ਵੀ ਵਾਕਈ ਇਹ ਇਸ ਇਹਨਾਂ ਦਾ ਬੇਸਿਕ ਜਿਹੜੀ ਥਿੰਗ ਹੈ ਉਹ ਇਹ ਹੈ, ਇੱਥੋਂ ਨਿਕਲਦੇ ਇਹ, ਤਾਂ ਕਰਕੇ ਇਹ ਸਾਰਾ ਕੁਛ ਇਹਨਾਂ ਦਾ ਪਹਿਰਾਵਾ ਇਹ ਕਲਚਰ ਵੱਲੋਂ ਵੀ ਹੈ, ਰਿਲੀਜਨ ਵੱਲੋਂ ਵੀ ਹੈ।
ਬਿਲਕੁਲ। ਸੋ ਸਾਡੀ ਤਿਆਰੀ ਲਗਭਗ ਅੰਦਰ ਮੁਕੰਮਲ ਹੋ ਚੁੱਕੀ ਹੈ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਸਾਰਾ ਦਿਖਾਉਂਦੇ ਹਾਂ। ਖਾਣ ਪੀਣ ਦਾ ਇੰਤਜ਼ਾਮ ਕੀਤਾ ਬੱਚਿਆਂ ਦਾ, ਤੇ ਨਾਲ ਦੀ ਨਾਲ ਇੱਕ ਮੈਂ ਤੇ ਰਣਜੀਤ ਨੇ ਰਲ ਕੇ ਇੱਕ ਬੜੀ ਸੋਹਣੀ ਪ੍ਰੈਜੈਂਟੇਸ਼ਨ ਤਿਆਰ ਕੀਤੀ ਹੈ, ਜਿਹਦੇ ਵਿੱਚ ਆਪਾਂ ਸਿੱਖੀਜ਼ਮ ਬਾਰੇ ਨਾ ਬੇਸਿਕ ਗੱਲਾਂ ਥੋੜ੍ਹੀਆਂ ਸਮਝਾ ਸਕੀਏ ਬੱਚਿਆਂ ਦੇ ਤਰੀਕੇ ਦੇ ਨਾਲ। ਕਾਫੀ ਦੇਰ ਤੋਂ ਅਸੀਂ ਸੋਚ ਰਹੇ ਸੀ ਕਿ ਤਾਂ ਕਿ ਉੱਦਾਂ ਦੀ ਪ੍ਰੈਜੈਂਟੇਸ਼ਨ ਆਪਾਂ ਅੱਗੇ ਜਾ ਕੇ ਸਕੂਲਾਂ ਦੇ ਵਿੱਚ ਜਾ ਕੇ ਵੀ ਦਿਖਾ ਸਕਦੇ ਹਾਂ ਥੋੜ੍ਹੀ ਅਵੇਅਰਨੈਸ ਵਾਸਤੇ। ਸੋ ਚੱਲਦੇ ਹਾਂ ਆਪਾਂ ਅੰਦਰ ਨੂੰ ਤੇ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਅੱਗੇ ਜਾ ਕੇ।
ਸੋ ਇੱਕ ਗੱਲ ਇੱਕ ਗੱਲ ਆਪਾਂ ਪਹਿਲਾਂ ਵੀ ਸੋਚਦੇ ਹਾਂ ਜਿੱਦਾਂ ਕਿ ਨਾ ਕਿ ਆਪਣੇ ਕਮਿਊਨਿਟੀ ਨੂੰ ਚਾਹੀਦਾ ਕਿ ਜਿੰਨੇ ਕਿ ਆਪਣੇ ਬੱਚੇ ਇੱਥੇ ਕਿ ਸਕੂਲਾਂ ਦੇ ਵਿੱਚ ਅਵੇਅਰਨੈਸ ਦਿਖਾਉਣ ਵਾਸਤੇ ਸਪੈਸ਼ਲੀ ਜਿਹੜੇ ਸਰਦਾਰ ਬੱਚੇ ਜਾਂਦੇ ਆ ਅਤੇ ਉਹਨਾਂ ਬਾਰੇ ਸੋਚਦੇ ਸੀਗੇ, ਪਰ ਸਾਨੂੰ ਮੈਨੂੰ ਲੱਗਦਾ ਇਹ ਲੱਕਲੀ ਸਾਨੂੰ ਓਪਰਚੁਨਿਟੀ ਮਿਲੀ ਹੈ।
ਹਾਂਜੀ, ਓਪਰਚੁਨਿਟੀ,
ਅਸੀਂ ਫਿਰ ਟਰਾਈ ਕੀਤਾ ਕਿ ਕਿਉਂ ਨਾ ਉੱਦਾਂ ਦਾ ਸਲਾਈਡ ਸ਼ੋਅ ਜਾਂ ਉੱਦਾਂ ਦੀ ਪ੍ਰੈਜੈਂਟੇਸ਼ਨ ਤਿਆਰ ਕੀਤੀ ਜਾਵੇ ਕਿ ਨੈਕਸਟ ਟਾਈਮ ਵੀ ਫਿਰ ਸਕੂਲਾਂ ਦੇ ਵਿੱਚ ਆਪਾਂ ਉਹ ਪਲੇਅ ਕਰ ਸਕੀਏ।
ਹਾਂਜੀ,
ਜਾਉ ਸ਼ਿਆਮ ਸੁੰਦਰ ਕੋ
ਉਹ ਉੱਥੇ ਪੜ੍ਹਾਉਂਦੇ ਆ, ਤਾਂ ਉਹਨਾਂ ਦੇ ਨਾਲ ਆਏ ਨੇ ਬੱਚੇ। ਇਹ ਵੀ ਨਾਲ ਜਿਵੇਂ ਚਾਹੁੰਦੇ ਸੀਗੇ ਦੇਖਣਾ ਸਾਰਾ, ਤਾਂ ਬੱਚੇ ਅੱਜ ਬੈਠੇ ਨੇ ਇੱਥੇ, ਉਹ ਥੋੜ੍ਹਾ ਪਹਿਲਾਂ ਆ ਗਏ। ਤੇ ਤੁਹਾਨੂੰ ਕਿਚਨ ਵਾਲੇ ਜਿਹੜੇ ਸਾਡੇ ਸੇਵਾ ਕਰ ਰਹੇ ਨੇ ਵੀਰ, ਉਹਨਾਂ ਨਾਲ ਵੀ ਮਿਲਾਉਂਦੇ ਆ।
ਦੇਂਦੇ ਤੂੰ ਆਵਈ ਅਗੰਧ ਭਰੇ ਭੰਡਾਰ, which means that God give us the food, we say thank you every day. So we can do our own one now. Which one would you like? Shall we say Wakapainga ine kai? Yeah. Wakapainga ine kai. Thank you for our food. So it's done now, okay?
ਸੋ ਜਿਹੜੇ ਸਕੂਲ ਤੋਂ ਬੱਚੇ ਨੇ ਉਹ ਨਾ ਤੁਰ ਕੇ ਆ ਰਹੇ ਨੇ ਉੱਥੋਂ, ਤਕਰੀਬਨ ਸੌ ਬੱਚਾ ਇਕੱਠਾ ਗਰੁੱਪ ਦੇ ਵਿੱਚ ਤੁਰ ਕੇ ਆ ਰਿਹਾ। ਤਾਂ ਤਕਰੀਬਨ ਪੌਣਾ ਦਸ ਹੋ ਗਿਆ ਟਾਈਮ, ਮਤਲਬ ਨੌਂ ਪੰਤਾਲੀ, ਦਸ ਵਜੇ ਬੱਚਿਆਂ ਨੇ ਇੱਥੇ ਪਹੁੰਚਣਾ, ਉਸ ਹਿਸਾਬ ਨਾਲ ਤਿਆਰੀ ਕਰ ਰਹੇ ਨੇ। ਕਾਫੀ ਇੱਥੇ ਪਰਿਵਾਰ ਸੇਵਾ ਕਰਾਉਣ ਵੀ ਆਏ ਹੋਏ ਨੇ। ਆਪਾਂ ਕਿਚਨ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਂਦੇ ਹਾਂ ਕੀ ਤਿਆਰੀ ਕੀਤੀ ਆ, ਤੇ ਨਾਲ ਦੀ ਨਾਲ ਆਪਾਂ ਤੁਹਾਡੀ ਗੱਲਬਾਤ ਵੀ ਕਰਾਉਂਦੇ ਆ ਇੱਥੇ ਸਾਰੀ ਤਿਆਰੀ ਜਿਨ੍ਹਾਂ ਨੇ ਕੀਤੀ ਆ ਉਹਨਾਂ ਦੇ ਨਾਲ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਜੀ? ਤਿਆਰੀ ਹੋ ਗਈ ਜੀ ਫਿਰ ਸਾਰੀ?
ਬਿਲਕੁਲ ਪੂਰੀ ਤਿਆਰੀ, ਫੁੱਲ ਬਟੇ ਫੁੱਲ, ਟਰੇਵਾਂ ਭਰੀਆਂ ਪਈਆਂ, ਛਕੋ।
ਚਲੋ ਬਹੁਤ ਵਧੀਆ, ਠੀਕ ਆ ਜੀ। ਤੇ ਇੱਧਰ ਆਪਣੇ ਮਿਕਸ ਪਕੌੜੇ ਬਣਾਏ ਨੇ ਜੀ, ਨਾਲ ਬੇਸਣ ਆ, ਬ੍ਰੈਡ ਪਕੌੜੇ ਨੇ।
ਬੇਸਣ, ਕੇਲੇ, ਐਪਲ,
ਇਹ ਮੈਨੂੰ ਲੱਗਦਾ ਸਿੰਪਲ ਤਰ੍ਹਾਂ ਨੇ, ਕਿਉਂਕਿ ਪਤਾ ਨਹੀਂ ਹੁੰਦਾ ਕਈ ਬੱਚੇ ਸਪਾਈਸੀ ਖਾਂਦੇ ਆ, ਕਈ ਨਹੀਂ। ਤੇ ਨਾ ਹਾਂਜੀ, ਤੇ ਨਾਲ ਥੋੜ੍ਹੇ ਫਰੂਟਸ ਨੇ, ਤੇ ਮਤਲਬ ਹਰ ਤਰੀਕੇ ਦੀ।
ਸਾਰੀ ਚੀਜ਼ ਸਹੀ ਹੈ ਜੀ, ਸਿੰਪਲ ਹੀ ਹੈ।
ਬਾਕੀ ਇੱਧਰ ਚਾਹ ਤੇ ਪਾਣੀ ਦੀ ਸੇਵਾ ਵਾ, ਤੇ ਨਾਲ ਆ ਬੱਚੇ ਹੈਲਪ ਕਰਾਉਣ ਆਏ ਨੇ। ਪਰ ਸਕੂਲੋਂ ਛੁੱਟੀ ਲਿੱਤੀ ਅੱਜ?
ਹਾਂਜੀ।
Very good. ਅਰਮਾਨ ਵੀ ਆ ਰਿਹਾ। ਭਾਜੀ ਇਹ ਕੀ ਸ਼ਰਬਤ? ਕਿਆ ਬਾਤ ਆ।
Oh, that is magic, so no ants can.
ਇਹ ਸਾਡੇ ਹੈਗੇ ਨੇ ਜੀ ਤਾਰੀ ਭਾਜੀ, ਉਧਰ ਸ਼ਰਬਤ ਦੀ ਸੇਵਾ ਨਿਭਾ ਰਹੇ ਆ। ਸੋ ਮੈਂ ਤੇ ਗੁਰਪ੍ਰੀਤ ਭਾਜੀ ਬੈਠ ਕੇ ਨਾ ਕੁਇਕਲੀ ਇੱਕ ਵਾਰ ਚਾਹ ਦਾ ਲੰਗਰ ਛਕ ਲਈਏ, ਕਿਉਂਕਿ ਫਿਰ ਆਪਾਂ ਹੋ ਜਾਣਾ ਬਿਜ਼ੀ। ਬੱਚੇ ਪਹੁੰਚਣ ਵਾਲੇ ਆ, ਬੱਚੇ ਤੁਰ ਕੇ ਆ ਰਹੇ ਨੇ, ਰਸਤੇ ਦੇ ਵਿੱਚ ਨੇ। ਤੇ ਖਾ ਪੀ ਕੇ ਫਿਰ ਅੰਦਰ ਚੱਲਦੇ ਆ, ਕਿਉਂਕਿ ਜਿਹੜੀ ਪ੍ਰੈਜੈਂਟੇਸ਼ਨ ਤਿਆਰ ਕੀਤੀ ਆ ਉਹ ਆਪਾਂ ਸਕਰੀਨ ਦੇ ਉੱਤੇ ਚਲਾਉਣੀ ਆ ਉੱਥੇ, ਤਾਂ ਉਹ ਸੈਟਅਪ ਕਰਨਾ। ਆਪਣੇ ਕੋਲ ਤਕਰੀਬਨ ਦਸ ਕੁ ਮਿੰਟ ਰਹਿ ਗਏ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਮਨਪ੍ਰੀਤ, ਕੀ ਹਾਲ ਚਾਲ? ਠੀਕ ਠਾਕ ਹੈ ਜੀ, ਬਹੁਤ ਵਧੀਆ ਜੀ।
ਕਿਵੇਂ ਚੱਲ ਰਹੀ ਆ ਫਿਰ ਤਿਆਰੀ ਅੱਜ?
ਅੱਜ ਤਿਆਰੀ ਜੀ, ਅਸੀਂ ਅਹ, ਸਾਰੀ ਸੰਗਤ ਦੇ ਰੂਪ ਦੇ ਵਿੱਚ ਬੱਚੇ ਜਿਹੜੇ ਗ੍ਰੀਨ ਪਾਰਕ ਸਕੂਲ ਤੋਂ ਆਉਣਗੇ ਗੁਰੂ ਘਰ ਦੇ ਦਰਸ਼ਨਾਂ ਵਾਸਤੇ, ਤੇ ਅਸੀਂ ਅਹ, ਜਾਣੀ ਸਾਨੂੰ ਬਹੁਤ ਚਾਅ ਆ ਕਿ ਸਾਡੇ ਅੱਜ ਅਹ, ਜਿਹੜੇ ਬੱਚਿਆਂ ਨੇ ਇੱਥੇ ਆਉਣਾ ਤੇ ਗੁਰੂ ਦਰਸ਼ਨਾਂ ਲਈ ਆਉਣਾ, ਗੁਰੂ ਘਰ ਦੇ ਜਿਹੜਾ ਉਹਨਾਂ ਨੇ ਦੇਖਣਾ ਕਿਵੇਂ ਅ, ਅਸੀਂ ਲੰਗਰ ਦੀ ਸੇਵਾ ਕਰਦੇ ਹਾਂ, ਕਿਵੇਂ ਅਸੀਂ ਅ, ਪੂਜਾ ਕਰ ਪਾਠ ਕਰਦੇ ਹਾਂ, ਆਪਣੇ ਪਰਮਾਤਮਾ ਨੂੰ ਕਿਵੇਂ ਪੂਜਦੇ ਹਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਸੋ ਅੱਜ ਗੁਰੂ ਘਰ ਆਉਣਗੇ, ਸਾਨੂੰ ਬਹੁਤ ਚਾਅ ਆ ਤੇ ਅਸੀਂ ਚਾਹੁੰਦੇ ਹਾਂ ਕਿ ਅ, ਸਾਰੇ ਬੱਚਿਆਂ ਨੂੰ ਅਸੀਂ ਅ, ਲੰਗਰ ਜਿਸ ਤਰੀਕੇ ਨਾਲ ਮਰਿਆਦਾ ਅਨੁਸਾਰ ਅਸੀਂ ਖਾਂਦੇ ਹਾਂ, ਬਹਿੰਦੇ ਹਾਂ, ਕਿਸ ਤਰੀਕੇ ਨਾਲ ਅਸੀਂ ਅ, ਸਰਬੱਤ ਦੇ ਭਲੇ ਦੀ ਅਰਦਾਸ ਸਾਰੇ ਜਣੇ ਅ, ਕਰਦੇ ਹਾਂ।
ਰਲ ਕੇ ਕਰਦੇ ਹਾਂ, ਬਿਲਕੁਲ
ਸੋ ਉਹ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਅ, ਬਹੁਤ ਦੱਸਣੀਆਂ ਜ਼ਰੂਰੀ ਆ। ਸੋ ਬਹੁਤ ਵਧੀਆ ਉਪਰਾਲਾ ਸਕੂਲ ਦਾ ਵੀ, ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਪੇਰੈਂਟਸ ਜਿਹੜੇ ਉਹਨਾਂ ਨੇ ਅ, ਬੱਚਿਆਂ ਨੂੰ ਇੱਥੇ ਭੇਜਣ ਦੀ, ਬੱਚਿਆਂ ਨੂੰ ਇਜਾਜ਼ਤ ਦਿੱਤੀ, ਜਿਹੜੇ ਟੀਚਰ ਸਾਹਿਬਾਨ ਆ।
ਬਿਲਕੁਲ ਬਿਲਕੁਲ।
ਲਓ ਜੀ, ਬੱਚੇ ਪਹੁੰਚ ਚੁੱਕੇ ਨੇ ਇੱਥੇ। ਉਹ ਖੜੇ ਨੇ, ਆਪਣੇ ਸਿਰ ਢੱਕ ਰਹੇ ਆ ਸਾਰੇ ਬੱਚੇ ਉਧਰ। ਇੱਥੇ ਆਪਾਂ ਪ੍ਰੈਜੈਂਟੇਸ਼ਨ ਚਲਾਉਣੀ ਆ, ਸੋ ਉਹ ਕਨੈਕਟ ਕਰ ਰਹੇ ਆ। ਕਨੈਕਟ ਮੈਨੂੰ ਲੱਗਦਾ ਹੋ ਵੀ ਗਿਆ। ਮਨ, ਕੀ ਕਰਦੇ ਹੋ ਪੁੱਤ?
ਵੋਲੀਅਮ ਚੈੱਕ ਕਰ ਰਿਹਾ ਮਾਈਕਸ ਦਾ।
ਅੱਛਾ, ਠੀਕ ਆ। ਸਾਡੇ ਨਾਲ ਹਰਜੀਤ ਕੌਰ ਜੀ ਨੇ, ਇਹ ਜਿਵੇਂ ਡੇ ਕੇਅਰ ਦੇ ਵਿੱਚ ਟੀਚਰ ਨੇ, ਤਾਂ ਉੱਥੋਂ ਇਹ ਬੱਚੇ ਲੈ ਕੇ ਆਏ ਨੇ ਜਿਹੜੇ ਛੋਟੇ ਬੱਚੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਭਾਜੀ, ਅਸੀਂ ਬੜਾ ਹੀ ਮਾਣ ਵਾਲੀ ਗੱਲ ਆ ਅੱਜ ਕਿ ਅਸੀਂ ਕੋਸ਼ਿਸ਼ ਕਰਦੇ ਕਿ ਅਸੀਂ ਜਿੱਥੇ ਅਸੀਂ ਜਿਸ ਕੰਟਰੀ 'ਚ ਅਸੀਂ ਰਹਿੰਦੇ ਹਾਂ, ਅਸੀਂ ਆਪਣਾ ਸੱਭਿਆਚਾਰ, ਆਪਣੇ ਵਿਰਾਸਤ ਬਾਰੇ ਸਾਂਝ ਪਾ ਸਕੀਏ, ਆਪਣੇ ਬੱਚਿਆਂ ਨੂੰ ਦੱਸ ਸਕੀਏ। ਸੋ ਅੱਜ ਬੜਾ ਹੀ ਮਾਣ ਵਾਲਾ ਦਿਨ ਹੈ ਕਿ ਸਾਡੇ ਪ੍ਰੀ ਸਕੂਲ ਤੋਂ ਬੱਚੇ ਤੇ ਨਾਲ ਹੀ ਸਾਡੇ ਗ੍ਰੀਨ ਪਾਰਕ ਸਕੂਲ ਤੋਂ ਬੱਚੇ ਜਿਹੜੇ ਨੇ ਉਹ ਵਿਜ਼ਿਟ ਕਰਨ ਆ ਰਹੇ ਸਪੈਸ਼ਲ ਗੁਰਦੁਆਰਾ ਸਾਹਿਬ, ਕਿ ਅਸੀਂ ਆਪਣੀਆਂ ਸੇਵਾਵਾਂ ਕਿੱਦਾਂ ਕਰਦੇ ਹਾਂ, ਸਾਡੇ ਇਤਿਹਾਸ ਕੀ ਆ, ਅਸ- ਅਸੀਂ ਕੌਣ ਹੁੰਦੇ ਆ।
ਹਾਂਜੀ,
ਸੋ ਅਸ- ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿ ਸਾਡੀ ਕਮਿਊਨਿਟੀ, ਅਸੀਂ ਸਾਰੇ ਰਲ ਮਿਲ ਕੇ ਅਗਾਂਹ ਵਧੇ ਆ। ਯਸ, ਜੇ ਉਹ ਇੱਕ ਕਦਮ ਵੱਧ ਰਹੇ ਨੇ, ਅਸੀਂ ਦਸ ਕਦਮ ਅੱਗੇ ਹੋ ਕੇ ਜਾਈਏ ਤਾਂ ਜੋ ਅਸੀਂ ਦੱਸ ਸਕੀਏ ਕਿ ਸਾਡਾ ਵਿਰਸਾ ਕਿੰਨਾ ਮਹਾਨ ਆ, ਅਸੀਂ ਕਿੱਥੋਂ ਬਿਲੋਂਗ ਕਰਦੇ ਆ।
ਬਿਲਕੁਲ, ਹਾਂਜੀ,
ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਸਾਰੇ ਬਹੁਤ ਐਕਸਾਈਟਿਡ ਨੇ, ਸਾਡੇ ਬੱਚੇ ਆਏ ਹੋਏ ਨੇ।
ਹਾਂ। ਬਾਕੀ ਮੈਂ ਕਹਿਣਾ ਚਾਹੁੰਦਾ ਕਿ ਬੜਾ ਹੀ ਸੋਹਣਾ ਉਪਰਾਲਾ ਜਿਵੇਂ ਤੁਹਾਡੇ ਵੱਲੋਂ ਵੀ, ਤੁਸੀਂ ਆਪਣੇ ਪ੍ਰੀ ਸਕੂਲ ਦੇ ਵਿੱਚੋਂ ਵੀ ਤੁਸੀਂ ਛੋਟੇ ਬੱਚਿਆਂ ਨੂੰ ਲੈ ਕੇ ਆਏ ਹੋ।
ਹਾਂਜੀ, ਦਸ ਬੱਚੇ ਆਏ ਨੇ ਮੇਰੇ ਨਾਲ, ਟੀਚਰਸ, ਪੇਰੈਂਟਸ ਵੀ ਆਏ ਹੋਏ ਨੇ, ਕਿਉਂਕਿ ਜਦੋਂ ਮੈਨੂੰ ਸਕੂਲ ਤੋਂ ਕਾਲ ਕਾਲ ਆਈ ਸੀ ਗ੍ਰੀਨ ਪਾਰਕ ਪ੍ਰਾਇਮਰੀ ਸਕੂਲ ਤੋਂ ਵੀ ਅਸੀਂ ਚਾਹੁੰਦੇ ਕਿ ਅਸੀਂ ਤੁਹਾਡੇ ਕਲਚਰ ਬਾਰੇ ਜਾਣੀਏ ਵੀ ਤੁਸੀਂ ਕੌਣ ਆ, ਅਸੀਂ ਬੱਚਿਆਂ ਨੂੰ ਦੱਸੀਏ, ਸਾਡਾ ਸਿਲੇਬਸ ਦਾ ਪਾਰਟ ਆ ਵੀ ਅਸੀਂ ਸਾਰੇ ਬੱਚਿਆਂ ਨੂੰ ਅਸੀਂ ਇੱਕ ਹੋ ਕੇ ਚੱਲੀਏ, ਜਿਹੜਾ ਕੁਟਾਹੀ ਟੰਗ ਮਲਟੀ ਕਲਚਰਲ ਵੀ ਆ, ਕਿ ਅਸੀਂ ਸਾਰੇ ਜਾਣੇ ਕਾਈਂਡ, ਜਿੱਥੇ ਅਸੀਂ ਕਹਿੰਦੇ ਆ ਮਨਾਕੀ ਟਾਂਗਾ, ਵਾਖਮਾਨਾ ਜਾਂ ਵਨਾਂਗਾ ਟਾਂਗਾ, ਸਾਡਾ ਰਿਲੇਸ਼ਨਸ਼ਿਪਸ ਅਸੀਂ ਕਿੱਦਾਂ ਵਧਾ ਸਕਦੇ ਹਾਂ।
ਤਕਰੀਬਨ ਦਸ ਬੱਚੇ ਆਏ ਨੇ ਤੁਹਾਡੇ ਨਾਲ? ਹਾਂ, ਪੇਰੈਂਟਸ ਵੀ ਆਏ ਨੇ। ਮਲਟੀ ਕਲਚਰ ਦੱਸੀਏ ਉਹਨਾਂ ਨੂੰ। ਹਾਂਜੀ,
ਸੋ ਮੈਨੂੰ ਉਸ ਵੇਲੇ ਮੈਂ ਕਿਹਾ ਨਹੀਂ, ਤੁਸੀਂ ਮਨਾ ਨਹੀਂ ਕਰ ਸਕਦੇ, ਤੁਸੀਂ ਸੌ ਦੇ ਸੌ ਬੱਚੇ ਲੈ ਕੇ ਆਓ, ਅਸੀਂ ਵੀ ਆਵਾਂਗੇ, ਅਸੀਂ ਆਪਣੇ ਆਪ ਸਾਰੇ ਰਲ ਮਿਲ ਕੇ ਇਸ ਬਾਰੇ ਸਿੱਖਾਂਗੇ।
ਬਹੁਤ ਵਧੀਆ ਗੱਲ ਆ।
ਤਾਂ ਮੈਨੂੰ ਲੱਗ ਰਿਹਾ ਕਿ ਅਸੀਂ ਬਹੁਤ ਕੁਝ ਸਿੱਖਾਂਗੇ, ਸਾਰੇ ਅਗਾਂਹ ਵਧਾਂਗੇ, ਜਿੱਥੇ ਆਪਣਾ ਵਿਰਸਾ ਅਗਾਂਹ ਵਧੇਗਾ ਉਸੇ ਨਾਲ ਹੀ ਨਾਲ ਅਸੀਂ ਦੂਜਿਆਂ ਬਾਰੇ ਜਾਣਾਂਗੇ।
ਹਾਂਜੀ, ਹਾਂ,
ਤਾਂ ਇਹੀ ਇੱਕ ਕਦਮ ਆ ਜਦੋਂ ਅਸੀਂ ਰਲ ਮਿਲ ਕੇ ਅਗਾਂਹ ਵਧ ਸਕਦੇ ਹਾਂ, ਇਹਨਾਂ ਕੰਟਰੀਆਂ ਦੇ ਵਿੱਚ ਆਪਣੇ ਵਿਰਸੇ ਨੂੰ ਸੰਭਾਲ ਸਕਦੇ ਹਾਂ।
ਬਹੁਤ ਸੋਹਣੀ ਗੱਲ ਆ ਜੀ, ਬੜੇ ਪ੍ਰਾਊਡ ਦੀ ਗੱਲ ਆ। Thank you ਸੋ ਮੱਚ, ਇੰਨਾ ਵਧੀਆ ਐਫਰਟ ਪਾਇਆ ਤੁਸੀਂ।
ਹਾਂਜੀ ਭਾਜੀ, ਸੱਚੀ
ਤੇ ਉਧਰ ਬੱਚੇ ਮੈਂ ਦੇਖ ਰਿਹਾ, ਉਹ ਸਾਰੇ ਬੱਚੇ ਉਧਰ ਤਿਆਰੀ ਕਰ ਰਹੇ ਨੇ, ਸਿਰ ਢੱਕ ਰਹੇ ਨੇ ਆਪਣੇ।
ਨਾ ਭਾਜੀ, ਐਫਰਟ ਰਲ ਮਿਲ ਕੇ ਜੀ।
ਤੇ ਉਸ ਤੋਂ ਬਾਅਦ ਚ ਆਪਾਂ ਚੱਲਦੇ ਹਾਂ ਜੀ ਅੰਦਰ ਨੂੰ ਗੁਰਦੁਆਰਾ। Thank you ਜੀ, ਸਤਿ ਸ੍ਰੀ ਅਕਾਲ ਜੀ।
ਜੀ, ਓਕੇ ਭਾਜੀ, ਸਤਿ ਸ਼੍ਰੀ ਅਕਾਲ।
The Sikh Gurdwara, the Sikh temple as you all know it. And we are very delighted on behalf of our Sikh community to welcome you all here. I think it's a great initiative that you guys have taken, you know, integrating with different communities, because that's what we are. You know, we are a multicultural place, and the more we know about each other, the better acceptance, more knowledge, more understanding. So brilliant gesture. Very, very welcome to all of you from all of us.
ਸੋ ਬੱਚਿਆਂ ਨੇ ਫੂਡ ਖਾ ਲਿਆ ਜੀ, ਸਾਡੇ ਨਾਲ ਸਾਡੇ ਗੁਰਦੀਪ ਭਾਜੀ ਨੇ, ਸਾਡੇ ਬੜੇ ਪਿਆਰੇ, ਤੇ ਫੂਡ ਖਾ ਲਿਆ ਤਾਂ ਬੱਚਿਆਂ ਨੂੰ ਹੁਣ ਅਸੀਂ ਬਾਹਰ ਲੈ ਆ ਕੇ ਨਾ ਇੱਕ ਵਾਰ ਟੂਰ ਦੇਣਾ, ਸਾਰਾ ਸਮਝਾਉਣਾ ਵੀ ਅਸੀਂ ਅਹ, ਕਿ ਜਿਵੇਂ ਲੰਗਰ ਸੰਗਤ ਦੇ ਵਿੱਚ ਬੈਠ ਕੇ ਕਿਉਂ ਕਰਦੇ ਆ, ਇਦਾਂ ਦੀਆਂ ਗੱਲਾਂ। ਤੇ ਬਾਅਦ ਚ ਟਰਾਈ ਕਰਾਂਗੇ ਕਿ ਕਿਚਨ ਵੀ ਦਿਖਾਈਏ ਉਹਨਾਂ ਨੂੰ ਆਪਣੀ, ਜਿੱਥੇ ਆਪਾਂ ਚਾਰ ਪੰਜ ਸੌ ਬੰਦੇ ਦਾ ਫੂਡ ਇਕੱਠੇ ਤਿਆਰ ਕਰਦੇ ਆ ਬੈਠ ਕੇ।
Hey, please. Everybody's facing this way. Everybody's facing this way. Listen carefully.
All right, everybody, can you hear me? That's lovely. About five hundred years ago, when our religion started, our third guru, Guru Amar Das Ji, he started the concept of community kitchen. And the reason behind that was that in those times, travelers, people who used to go from one place to another, it took ages, because we didn't have cars, we didn't have planes, we didn't have trains, people were either walking. Make a row, start from there, one by one, leave your dishes there and move outside, and then we will start our next part, all right?
ਮੇਰਾ ਪੁੱਤੂ ਵੀ ਆ ਗਿਆ, ਨੀਨਾ ਵੀ ਆ ਗਿਆ ਆਪਣੇ ਸਕੂਲ ਦੇ ਬੱਚੇ ਦੇਖਣ ਨਾ ਪਾਪਾ ਦੇ ਨਾਲ। ਹੋਰ ਡੈਡੀ ਲੈ ਆਏ ਕੁੜੀ ਨੂੰ? ਚਲੋ ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ।
Um, when we actually go into the main entrance Gurdwara Sahib and uh, how we gonna go inside.
All right, guys, just a little background. This, the land for this Gurdwara or the Sikh temple was bought in year two thousand. And at that time, it was like way out of the city reach. It was like an isolated place, but it was probably affordable. So that's when this place was bought. And then the Gurdwara Sahib itself was constructed in two thousand and two. Anybody's got any questions?
Yeah.
Yes, please. What do you want to ask? Yes, darling.
Is the tenth Guru Guru Gobind Singh?
High five. Well done. Yes, it is. <laughs> Yes, darling.
What are the horses made from?
ਮੇਰਾ ਲਾਗੋ ਰਾਮ ਸਿਉ ਹੇਤ। ਮੇਰਾ ਲਾਗੋ, ਮੇਰਾ ਲਾਗੋ ਰਾਮ ਸਿਉ ਹੇਤ। ਮੇਰਾ ਲਾਗੋ, ਮੇਰਾ ਲਾਗੋ, ਮੇਰਾ ਲਾਗੋ ਰਾਮ ਸਿਉ ਹੇਤ। ਸਦਾ ਸੁਖ ਮਾਣੇ ਨਾਨਕ ਹਰ ਗੁਣ ਗਾਏ। ਮੇਰਾ ਲਾਗੋ, ਮੇਰਾ ਲਾਗੋ, ਮੇਰਾ ਲਾਗੋ ਰਾਮ ਸਿਉ ਹੇਤ।
ਊੜਾ ਐੜਾ ਈੜੀ ਸੱਸਾ ਹਾ ਖੱਖਾ ਖੱਖਾ ਗੱਗਾ ਗੱਗਾ ਊੜਾ ਐੜਾ ਈੜੀ ਸੱਸਾ ਹਾ ਕੱਕਾ ਖੱਖਾ ਗੱਗਾ ਘੱਘਾ ਊੜਾ ਚੱਚਾ ਛੱਛਾ ਜੱਜਾ ਜੱਜਾ ඤ ਟੈਗਾ ਠੱਠਾ ਡੱਡਾ ਡੱਡਾ ਣਾਣਾ ਤੱਤਾ ਥੱਥਾ ਦੱਦਾ ਧੱਧਾ ਨੰਨਾ।
ਪੂਰਨ ਕਰਮ ਹੋਵੈ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਤੇ ਨਾਮ ਕਰ ਆਪਣੇ ਚੇਰੇ।
ਦਰਸ਼ਨ ਦੇਖ ਜੀਵਾ ਗੁਰ ਤੇਰਾ।
Sikhism originated in the Punjab area of India and Pakistan five hundred years ago. Punjab, the land of five rivers, is one of the most historically and culturally dense areas on earth.
Well, first of all, I don't even know where to start. It's been such a warm welcome, so thank you for that. Um, and also, we really loved the, well, I really enjoyed the video that you put on. Um, <clears throat> the reason for that is it explains so much of your culture and it puts it all nice and simply for us. So if we can understand each other, we are more inclined to accept each other. So well done for that video. I really like, I think it was point two, where you work hard. I really like that.
ਕੀ ਲੈ ਕੇ ਗਏ ਅੰਦਰੋਂ? ਨਹੀਂ ਕੁਛ ਵੀ ਨੀ। ਹੱਥ 'ਚ ਕੀ ਆ? ਮੁੱਠੀ ਖੋਲੋ, ਮੁੱਠੀ ਖੋਲੋ। ਖਿੱਲਾਂ ਪਕੌੜੀਆਂ ਆ, ਜਵਾਕਾਂ ਵਾਲੇ ਕੰਮ।
ਖਾਂਦੇ ਹੋਏ ਲੱਭ ਲੈਂਦਾ।
ਮੈਂ ਤਾਂ ਨਿਗਾਹ ਰੱਖਦਾ ਵੀ ਬੰਦਾ ਕਦੋਂ ਖਾਣ ਲੱਗੇ, ਮੈਂ ਵੀਡੀਓ ਬਣਾਵਾਂ। ਲਓ ਜੀ, ਸਾਰਾ ਕੁਝ ਬੜਾ ਵਧੀਆ ਹੋ ਗਿਆ। ਬੱਚੇ ਜਾਣ ਲੱਗੇ ਸੀਗੇ ਤਾਂ ਇੱਕਦਮ ਮੀਂਹ ਆ ਗਿਆ, ਤਾਂ ਸਾਰੇ ਗਰੁੱਪ ਨੂੰ ਇਕੱਠਾ ਕਰਕੇ ਨਾ ਫੋਟੋ ਖਿੱਚਣ ਲੱਗੇ ਨੇ। ਉਸ ਤੋਂ ਬਾਅਦ 'ਚ ਇਹਨਾਂ ਨੇ ਸੀ ਆਫ ਕਰਨਾ, ਪਰ ਮੌਸਮ ਥੋੜਾ ਜਿਹਾ ਖਰਾਬ ਹੋ ਗਿਆ। ਓਵਰਆਲ ਪ੍ਰੋਗਰਾਮ ਬਹੁਤ ਵਧੀਆ ਰਿਹਾ ਆਪਣਾ।
Yourselves today. So if your enjoyment level was just okay, when we say thank you, I just want to say thank you in your normal voice. If you thought it was pretty good in a bit of a louder voice. If you've had an amazing time and learnt so much today, then I want you to shout thank you as loud as you can. So let's see how much you've enjoyed it. You ready? One, two, three. Oh, you didn't like it. Oh, you did? Oh.
ਵਸਦੇ ਰਹੋ। ਅੱਜ ਬਾਬੇ ਦੇ ਘਰ ਆ ਕੇ ਰੌਣਕ ਲਾਈ, ਪਰਮਾਤਮਾ ਕਰੇ ਤੁਹਾਨੂੰ ਸਾਰਾ ਖੁਸ਼ੀਆਂ ਪਰਮਾਤਮਾ ਦੇਵੇ ਤੇ ਬਹੁਤ।
ਆ ਬੰਦੇ ਨੇ ਆ ਕੇ ਸਾਡੀ ਬਹੁਤ ਹੈਲਪ ਕਰਾਈ ਆ। ਕੀਤਾ ਕੀ ਸੀ ਰਣਜੀਤ ਇਹਨਾਂ ਨੇ?
ਇਹਨਾਂ ਨੇ ਇਹਨਾਂ ਤੋਂ ਬਿਨਾਂ ਸਾਡਾ ਪ੍ਰੋਗਰਾਮ ਨਹੀਂ ਹੋਣਾ ਸੀ। ਜਿਹੜਾ ਪ੍ਰੋਪਰ ਪ੍ਰੈਜੈਂਟੇਸ਼ਨ ਹੀ ਜੋ ਚਲਾਈ ਸੀਗੀ ਜੀ, ਤੇ ਉੱਥੇ ਸਾਨੂੰ ਬਹੁਤ ਇਸ਼ੂ ਆ ਰਿਹਾ ਸੀਗਾ, ਟੈਕਨੀਕਲ ਪ੍ਰੋਬਲਮ ਆਉਂਦੀ ਸੀ, ਉਹ ਸਾਨੂੰ ਨਾ ਉਹ ਕਲੀਅਰ ਨਹੀਂ ਦਿਖਦੀ ਸੀਗੀ, ਉਹ ਸਾਨੂੰ ਹਨੇਰਾ ਚਾਹੀਦਾ ਸੀਗਾ।
ਹਾਂਜੀ,
ਸੋ ਇਹਨਾਂ ਨੇ ਲਾਈਟਾਂ ਦਾ ਸਵਿਚ ਬੰਦ ਕੀਤਾ ਸੀ।
ਇੱਕ ਬਟਨ ਦੇ ਨਾਲ ਸਾਰੀ ਪ੍ਰੋਬਲਮ ਸੋਲਵ।
ਬਸ ਦੇਖ ਲਓ, ਕਹਿੰਦੇ ਜਿਹੜਾ ਰਾਕਟ ਉੱਪਰ ਜਾਂਦਾ, ਬਟਨ ਨੱਪਣ ਦੇ ਉੱਤੇ ਉੱਪਰ ਨਹੀਂ ਜਾਂਦਾ।
ਤੇ
ਇਹ ਵੀ ਗੱਲ ਸਹੀ ਆ।
ਬਸ ਵੀ ਆਪਾਂ
ਸੋ ਮੈਂ ਮੈਂ ਕਹੂੰਗਾ thank you so much ਭਾਈ, ਬਹੁਤ ਵਧੀਆ ਹੈਲਪ ਕੀਤੀ ਸਾਡੀ ਅੱਜ ਪ੍ਰੋਗਰਾਮ।
Well done, well done ਕਹਿੰਦਾ, thank you. ਨਾ ਚਲੋ ਮਜ਼ਾਕ ਇੱਕ ਪਾਸੇ ਰਿਹਾ, ਮੁੰਡਾ ਦੇਖੋ ਕੰਮ ਛੱਡ ਕੇ ਆਪਣਾ ਟਾਈਮ ਕੱਢ ਕੇ ਆਇਆ, ਨਾਲ ਪੂਰੀ ਸਪੋਰਟ ਕੀਤੀ ਆ ਤੇ
ਇੰਨਾ ਬਹੁਤ ਨਾਲ ਟਰੰਕਾ ਸਿਟੀ ਕਾਉਂਸਲ ਦੀ ਗੱਡੀ 'ਚ ਕੰਮ ਛੱਡ ਕੇ ਆਇਆ ਵੀ ਇਹ ਤਾਂ ਗੱਲ ਸਹੀ ਹੈ।
Thank you.
ਪਰ ਆਪਣਾ ਪ੍ਰੋਗਰਾਮ ਬਹੁਤ ਵਧੀਆ ਹੋ ਗਿਆ ਹਨਾ।
ਬਹੁਤ ਸੋਹਣਾ ਹੋ ਗਿਆ।
ਚਾਹੀਦੇ ਆਪਾਂ ਨੂੰ ਇਦਾਂ ਦੇ ਪ੍ਰੋਗਰਾਮ, ਮੈਨੂੰ ਲੱਗਦਾ ਫਿਊਚਰ ਵਿੱਚ ਵੀ ਨਾ ਬੱਚਿਆਂ ਦੇ, ਚਾਹੇ ਆਪਾਂ ਚਾਹੇ ਸਕੂਲੇ ਜਾਈਏ, ਉਹਨਾਂ ਦੇ ਕਾਲਜ ਜਾ ਕੇ ਪ੍ਰੈਜ਼ੈਂਟ ਕਰੀਏ, ਚਾਹੇ ਬੱਚੇ ਇੱਥੇ ਆਉਣ।
ਬਿਲਕੁਲ, ਹਾਂ
ਮੈਨੂੰ ਲੱਗਦਾ ਬੇਸਿਕਲੀ ਜਦੋਂ ਆਪਾਂ ਨਗਰ ਕੀਰਤਨ ਦਾ ਕਨਸੈਪਟ ਨਹੀਂ ਹੈਗਾ, ਨਗਰ ਕੀਰਤਨ ਦਾ ਮਤਲਬ ਤਾਂ ਇਹੀ ਹੈ ਕਿ ਆਪਾਂ ਲੋਕਾਂ ਨੂੰ
ਉਹੀ ਚੀਜ਼ ਆ।
ਬਾਹਰ ਜਾ ਕੇ ਆ
ਅਵੇਅਰਨੈਸ ਦਿਵਾਉਣੀ ਹੈ। ਇਹ ਐਕਚੁਅਲੀ ਉਹ ਉਹੀ ਕੰਮ ਹੋ ਗਿਆ ਨਾ, ਉਹਨਾਂ ਨੂੰ ਇੱਥੇ ਲਿਆ- ਦੱਸ ਕੇ ਅਵੇਅਰਨੈਸ ਦਿਵਾਉਣੀ ਹੈ ਬੇਸਿਕਲੀ।
ਬਿਲਕੁਲ, ਹਾਂਜੀ।
ਵਧੀਆ ਗੱਲ ਸੀ।
ਹੂੰ ਨਾ, it was good, ਬਹੁਤ ਵਧੀਆ ਹੋ ਗਿਆ।
ਹੂੰ ਸਰ, ਗੁੱਡ ਟੀਮ ਐਫਰਟ ਸੀ ਸਾਰਿਆਂ ਦਾ।
ਤੇ ਉਹ ਉੱਥੇ ਦੀ ਟੀਮ ਵੀ ਜਿਹੜੀ ਆਈ ਸੀ ਗ੍ਰੀਨ ਪਾਰਕ ਤੋਂ ਤੇ ਦੂਜੇ ਤੋਂ, ਅਹ ਸੋਹਣੀ, ਮਤਲਬ ਆਪਾਂ ਨੂੰ ਵਧੀਆ ਐਪਰੀਸ਼ੀਏਟ ਕਰਕੇ ਗਏ ਨੇ ਇਹ ਚੀਜ਼ ਨੂੰ ਹਨਾ।
ਹੂੰ ਯਾ ਤੇ ਉਧਰ ਛੋਟੇ ਸਕੂਲ ਗੇਟ ਵਾਲੇ ਵੀ ਹੈਗੇ ਸੀ ਨਾ, ਪ੍ਰੀ ਸਕੂਲ ਵਾਲੇ ਬੱਚੇ, ਉਹ ਵੀ ਵਧੀਆ ਸੀਗਾ।
ਗੇਟ ਵਾਲੇ ਵੀ ਆ ਗਏ ਸੀਗੇ। ਹਾਂਜੀ,
ਤੇ ਇੱਕ
ਫਸਟ ਟਾਈਮ ਹੈ, ਬਹੁਤ ਸੋਹਣਾ ਹੋ ਗਿਆ।
ਬਹੁਤ ਵਧੀਆ ਹੋ ਗਿਆ,
ਆਪਾਂ ਨੂੰ ਵੈਸੇ ਸਪੈਸ਼ਲ thank you ਜ਼ਰੂਰ ਕਹਿਣਾ ਚਾਹੀਦਾ ਕਿ ਰਘਵੀਰ ਭੈਣ ਦਾ।
ਬਿਲਕੁਲ।
ਸੋ ਬਹੁਤ ਐਫਰਟ ਸੀਗਾ, ਉਹਨਾਂ ਨੇ ਆਪਣੀ ਲੰਗਰ ਦੀ ਸੇਵਾ ਲਈ ਹੈ ਤੇ ਕੱਲ ਵੀ ਆਏ ਸੀ ਤੇ ਅੱਜ ਹੁਣ ਫਿਨਿਸ਼ ਕਰਕੇ ਗਏ ਸਾਰੀ ਸਫਾਈ।
ਹਾਂ,
ਤੇ ਇੱਕ ਸੋਨੀਆ ਭੈਣ ਦਾ ਕਿ
ਹਾਂਜੀ,
ਬਹੁਤ ਸੋਹਣੇ ਉਹਨਾਂ ਨੇ ਜਵਾਬ ਦਿੱਤੇ ਆ।
ਜਿਨ੍ਹਾਂ ਨੇ ਉਹਨਾਂ ਨੇ ਆ ਕੇ ਕਿ ਵਧੀਆ ਤਰੀਕੇ ਦੇ ਨਾਲ ਐਕਸਪਲੇਨੇਸ਼ਨ ਕੀਤੀ ਹੈ ਕਿ ਹੋ ਸਕਦਾ ਕਿ ਉਹ ਵਧੀਆ, ਉਹਨਾਂ ਤੋਂ ਵਧੀਆ ਕੋਈ ਹੋਰ ਕਰ ਨਹੀਂ ਸਕਦਾ ਸੀਗਾ।
ਹਾਂ ਬਿਲਕੁਲ
ਸੋ ਤੇ ਬਾਕੀ ਜਿੰਨੀ ਵੀ ਆਪਣੀ ਸਾਰੀ ਟੀਮ ਸੀਗੀ ਜਾਂ ਸਕੂਲ ਟੀਚਰਸ ਹੈ, ਸਾਰਿਆਂ ਨੇ ਐਫਰਟ ਪਾਇਆ। ਸੋ ਸਾਰਿਆਂ ਦਾ ਇਹ Thank you ਬਣਦਾ ਲੰਗਰ ਦਾ।
ਬਿਲਕੁਲ, ਹਾਂਜੀ। ਕੁਝ ਟੀਚਰ ਵਿਚਾਰੇ ਨਹੀਂ ਆ ਸਕੇ, ਪਰ ਫਿਰ ਵੀ ਉਹਨਾਂ ਦਾ ਧਿਆਨ ਇੱਧਰ ਹੀ ਸੀਗਾ।
ਹਾਂਜੀ, ਤੇ ਸਪੈਸ਼ਲੀ ਹਰਜੀਤ ਦਾ, ਉਹ ਵੀ ਦਿਲ ਆਪਣੇ ਬੱਚੇ ਲੈ ਕੇ ਉਹ ਕੰਮ ਛੱਡ ਕੇ ਤੇ ਉਹਨੇ ਇਸ ਤਰੀਕੇ ਨਾਲ ਆਰਗੇਨਾਈਜ਼ ਕੀਤਾ ਕਿ ਮੈਂ ਆਪਣੇ ਬੱਚੇ ਲਿਆਵਾਂ। ਤੇ ਛੋਟੇ ਬੱਚੇ ਆਪਣੇ ਪ੍ਰਭ, ਉਦੇ, ਅ, ਗੁਰਨੂਰ ਜਿਹੜੇ ਸਾਡੇ ਸੀਗੇ ਤੇ ਪਾਰਸ, ਅਰਮਾਨ ਤੇ ਆਪਣਾ ਜੇਸਨ ਹਨਾ, ਤੱਕ ਉਹਨਾਂ ਨੇ ਟਾਈਮ ਕੱਢ ਕੇ ਆਏ ਤਾਂ ਸੋ
ਹਾਂਜੀ, ਹੂੰ ਜੇਸਨ, ਹਾਂਜੀ, ਹਾਂ, ਸਾਰੇ ਬੱਚੇ ਵੀ ਆਏ ਨੇ ਸਕੂਲ ਤੋਂ ਛੁੱਟੀ ਲੈ ਕੇ।
ਤੇ ਬਾਕੀ ਮੈਂ ਵੀ ਸੈਲਫ ਮਾਰ ਕੇ ਗੱਡੀ ਦੀ ਉੱਥੋਂ ਚਲਾ ਕੇ ਇੱਥੇ ਆ ਗਿਆ।
ਤੁਹਾਡਾ ਤਾਂ ਮਹਾਰਾਜ ਪਹਿਲਾਂ ਸ਼ੁਕਰੀਆ ਅਦਾ ਕਰਤਾ ਆਪਾਂ, ਤੁਸੀਂ ਮਿਹਨਤ ਬਹੁਤ ਕੀਤੀ ਆ।
ਪਹਿਲੇ ਕਰਤਾ।
ਭਾਜੀ, ਕਿਉਂਕਿ ਬੜਾ ਔਖਾ ਸੀਗਾ ਲੰਘ ਕੇ ਆਉਣਾ ਸੜਕਾਂ ਤੋਂ, ਪਰ ਮੈਂ ਦੇਖ ਲਓ ਪਰਵਾਹ
ਦੇਖੋ ਮੁੰਡੇ ਦੀ ਮੀਟਿੰਗ ਸੀਗੀ,
ਸੜਕਾਂ ਬਹੁਤ ਟੁੱਟੀਆਂ ਨਾ, ਉਹ ਸਿਟੀ ਕੌਂਸਲ ਨੇ ਬਣਾਈਆਂ ਨਹੀਂ ਹੈਗੀਆਂ।
ਨਹੀਂ ਕੀਤੀ। ਕਹਿੰਦੇ ਸੀ ਆ ਕਾ ਦਰਿਏ ਡੂਬ ਕੇ ਜਾਣਾ ਹੈ, ਆਪਾਂ ਪਰਵਾਹ ਨਹੀਂ ਕੀਤੀ।
ਸਿਟੀ ਕੌਂਸਲ ਨੇ ਹੈ ਵੀ ਕਹਿੰਦਾ ਬਹੁਤ ਔਖਾ ਸੀ ਸੜਕਾਂ ਤੋਂ ਆਉਣਾ। ਮੈਂ ਕਹਿੰਦਾ ਸਿਟੀ ਕੌਂਸਲ ਨੇ ਕਹਿੰਦੇ ਪੱਟੀਆਂ ਪਈਆਂ, ਵਾਕਈ ਔਖਾ ਸੀ।
ਟਾਈਮ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਵਾਕਈ ਸਿੱਖਾਂ ਵਾਸਤੇ ਬਹੁਤ ਪ੍ਰਾਊਡ ਦੀ ਗੱਲ ਏ, ਬੜੇ ਮਾਣ ਦੀ ਗੱਲ ਏ, ਬੜੇ ਫਖਰ ਦੀ ਗੱਲ ਏ ਕਿ ਜਿਹੜੇ ਗੋਰਿਆਂ ਦੇ ਬੱਚੇ ਨੇ, ਅੰਗਰੇਜ਼ਾਂ ਦੇ ਜਿਹੜੇ ਬੱਚੇ ਨੇ New Zealand ਦੇ ਅੰਦਰ, ਉਹ ਸਿੱਖਾਂ ਦਾ ਇਤਿਹਾਸ ਜਾਣਨਾ ਚਾਹੁੰਦੇ ਨੇ ਤੇ ਗੋਰੇ ਉਹਨਾਂ ਨੂੰ ਬੱਚਿਆਂ ਨੂੰ ਗੁਰਦੁਆਰੇ ਦੇ ਅੰਦਰ ਘੱਲਣ ਦਾ ਜਿਹੜਾ ਕਾਰਨ ਏ, ਜਿਹੜਾ ਰੀਜ਼ਨ ਏ, ਉਹ ਇਹੋ ਹੀ ਏ ਕਿ ਸਿੱਖਾਂ ਦੀ ਸੇਵਾ ਦੇਖ ਸਕਣ, ਸਿੱਖਾਂ ਤੋਂ ਇਨਸਪਾਇਰ ਹੋ ਸਕਣ, ਕੁਛ ਸਿੱਖ ਸਕਣ। ਤੇ ਬਹੁਤ ਵੱਡੀ ਗੱਲ ਏ ਕਿ ਸਿੱਖਾਂ ਦੇ ਜਿਹੜੇ ਜਿਸ ਤਰ੍ਹਾਂ ਸਿੱਖ ਕੰਮ ਕਰ ਰਹੇ ਨੇ, ਜਿਸ ਤਰ੍ਹਾਂ ਸਿੱਖ ਲੋਕਾਂ ਦੀ ਸੇਵਾ ਕਰ ਰਹੇ ਨੇ, ਲੋਕ ਸਿੱਖਾਂ ਨੂੰ ਜਾਣਨਾ ਚਾਹੁੰਦੇ ਨੇ, ਲੋਕ ਸਿੱਖਾਂ ਦਾ ਇਤਿਹਾਸ ਜਾਣਨਾ ਚਾਹੁੰਦੇ ਨੇ।
ਤੁਸੀਂ ਦੇਖੋ, ਓਵਰਆਲ ਪੂਰੇ ਯੂਰਪ ਕੰਟਰੀਆਂ ਜਿੰਨੀਆਂ ਵੀ ਨੇ, ਹਰ ਸਟੇਟ ਦੇ ਅੰਦਰ ਸਿੱਖਾਂ ਦਾ ਇਤਿਹਾਸ ਪੜ੍ਹਾਇਆ ਜਾ ਰਿਹਾ, ਸਿੱਖਾਂ ਦੀ ਜਿਹੜੀਆਂ ਲੈਂਗੁਏਜ ਉਹ ਲੋਕ ਬੋਲ ਰਹੇ ਨੇ, ਲੋਕ ਸਿੱਖੀ ਦੀ ਤਰਫ ਆ ਰਹੇ ਨੇ, ਸਿੱਖੀ ਨੂੰ ਅਡੋਪਟ ਕਰ ਰਹੇ ਨੇ। ਤੇ ਹੁਣ ਤੁਸੀਂ ਦੇਖੋ ਕਿ New Zealand ਦਾ ਜਿਹੜਾ ਮੁਲਕ ਹੈ, ਉਥੋਂ New Zealand ਦੇ ਗੁਰਦੁਆਰੇ ਦੇ ਅੰਦਰ ਤਕਰੀਬਨ ਡੇਢ ਸੌ ਬੱਚਾ ਹੈ ਜਿਨ੍ਹਾਂ ਨੇ ਵਿਜ਼ਿਟ ਕੀਤਾ ਗੁਰਦੁਆਰਾ ਸਾਹਿਬ ਦਾ ਤੇ ਉੱਥੇ ਲੰਗਰ ਵੀ ਛਕਿਆ। ਸਿੱਖਾਂ ਦੇ ਕੋਲੋਂ ਉਹਨਾਂ ਨੇ ਬਹੁਤ ਕੁਝ ਸਿੱਖਿਆ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।